ਸਾਧਾਨਿਕ ਕਾਪੜਾ ਸਿਕਰ ਮੁਰਦਾਬਾ ਸਾਧਾਨਿਕ ਕਾਪੜਾ ਸਿਕਰ ਮੁਰਦਾਬਾ ਕਿ ਕਿੱਡੀ ਜ਼ਾਲਮ ਸਰਕਾਰ ਆ ਮੋਦੀ ਦੀ ਜ਼ਾਲਮ ਸਰਕਾਰ ਔਰ ਉਹਦੀ ਹੇਠਲੀ ਖੱਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਜਿਹੜਾ ਨਾ ਗੋਲੀਆਂ ਮਾਰ ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਰਹੀ ਆ ਅੱਜ ਬਰਦਾਸ਼ਤ ਤੋਂ ਬਾਹਰ ਆ ਬੀਜੇਪੀ ਦੇ ਜਿਹੜੇ ਵੱਡੇ ਆਗੂ ਉਹਨਾਂ ਦੇ ਘਰ ਘੇਰੇ ਹੋਏ ਆ ਉਸ ਤੋਂ ਬਾਅਦ ਜੋ ਵੀ ਸੰਯੁਕਤ ਮੋਰਚੇ ਵੱਲੋਂ ਫੈਸਲਾ ਆਊਗਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਔਰ ਉਹਨਾਂ ਕਿਸਾਨਾਂ ਦੀ ਪਿੱਠ ਦੇ ਮਗਰ ਜਾ ਕੇ ਖੜਾਂਗੇ ਔਰ ਲੜਾਂਗੇ ਅਤੇ ਔਰ ਆਪਦੇ ਹੱਕ ਲੈ ਕੇ ਮੁਰਾਂਗੇ ਨਰੀ ਬਾਡਰ ਤੇ ਗੋਲੀਬਚਨ ਦੇ ਨਾਲ ਨੌਜਵਾਨ ਸ਼ਿਵਕੰਨ ਸਿੰਘ ਦੀ ਮੌਤ ਤੋਂ ਬਾਅਦ ਕਿਸਾਨਾਂ ਚ ਕਾਫੀ ਜ਼ਿਆਦਾ ਰੋਸ ਵੇਖਣ ਨੂੰ ਮਿਲ ਰਿਹਾ ਹੈ ਸਸਾਨਾ ਰੇਵਲੋਂ ਫਿਰੋਜ਼ਪੁਰ ਦੇ ਵਿੱਚ ਅੱਜ ਕੇਂਦਰ ਸਰਕਾਰ ਦੇ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਮੋਦੀ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਰੀਬਜ ਕੀਤੀ ਗਈ ਸਰਕਾਰ ਮਰਦਾਬਾ ਕਿਸਾਨਾਂ ਦੀ ਕਾਤਲ ਸਰਕਾਰ ਮਰਦਾਬਾ ਕਿਸਾਨਾਂ ਦੀ ਕਾਤਲ ਸਰਕਾਰ ਮਰਦਾਬਾ ਹੁਣ ਕਰ ਲਈ ਦੋਨੋਂ ਪਰਿਵਾਰ ਅਮਰ ਰਹੇ ਅਮਰ ਰਹੇ ਲੋਕੀ ਸਰਪਾਰ ਮੁਬਾਰਕ ਜਸਨ ਮੋਦੀ ਸਰਕਾਰ ਕਿਸਾਨਾਂ ਨੂੰ ਇਲਜ਼ਾਮ ਲਗਾਈ ਕਿ ਮੋਦੀ ਸਰਕਾਰ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਉਹ ਵਾਅਦੇ ਪੂਰੇ ਕਰਵਾਉਣ ਦੇ ਲਈ ਦਿੱਲੀ ਚਾਰੇ ਸੀ ਪਰ ਉਹਨਾਂ ਦੇ ਉੱਤੇ ਲਗਾਤਾਰ ਤਸ਼ੱਦਦ ਕੀਤਾ ਜਾ ਰਿਹਾ ਹੈ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਉਹ ਆਜਪਾ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਭੰਡ ਦੇਣਗੇ ਉਨਾ ਪੰਜਾਬ ਸਰਕਾਰ ਤੇ ਵੀ ਇਲਜ਼ਾਮ ਲਗਾਈ ਉਹਨਾਂ ਕਹਿ ਕੇ ਪੰਜਾਬ ਸਰਕਾਰ ਵੀ ਕੇਂਦਰ ਦੇ ਨਾਲ ਵਿਚੋਲਗੀ ਕਰ ਰਹੀ ਹੈ ਅੱਜ ਜਿਹੜਾ ਹਰਿਆਣਾ ਦੀ ਖੱਟਰ ਸਰਕਾਰ ਨੇ ਸਾਡਾ ਨੌਜਵਾਨ ਜਿਹੜਾ ਕੱਲ ਖਨੌਰੀ ਬਾਰਡਰ ਤੇ ਸ਼ੁਭ ਕਰਨ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਔਰ अनेਕਾਂ ਜਿਹੜੇ ਜਿਹੜੇ ਸਾਡੇ ਕਿਸਾਨ ਆ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਉਸ ਦੇ ਰੋਸ ਵਜੋਂ ਆ ਜੀ ਅਸੀਂ ਨਾ ਇੱਥੇ ਰੋਸ ਪ੍ਰੋਟੈਸਟ ਕਰ ਰਹੇ ਆ ਆਪ ਦੇ ਜਥੇਬੰਦੀ ਵੱਲੋਂ ਤਾਂ ਕਿ ਜਿਹੜਾ ਦੁਨੀਆ ਦੇ ਵਿੱਚ ਪਤਾ ਲੱਗ ਸਕੇ ਕਿ ਕਿੰਦੀ ਜ਼ਾਲਮ ਸਰਕਾਰ ਆ ਮੋਦੀ ਦੀ ਜ਼ਾਲਮ ਸਰਕਾਰ ਔਰ ਉਹਦੀ ਹੀਠਲੀ ਖੱਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਜਿਹੜਾ ਨਾ ਗੋਲੀਆਂ ਮਾਰ ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਰਹੀ ਆ ਅੱਜ ਬਰਦਾਸ਼ਤ ਤੋਂ ਬਾਹਰ ਆ ਕਿਉਂਕਿ ਕਿਸਾਨ ਜਿਹੜਾ ਨਾ ਜਾਗ ਉੱਠਾ ਕਿਸਾਨ ਆਪਣੀ ਹੱਕੀ ਮੰਗਾਂ ਦੀ ਖਾਤਰ ਜਿਹੜਾ ਬਾਰਡਰਾਂ ਤੇ ਬੈਠ ਕੇ ਸ਼ਾਂਤਮਈ ਰੋਸ ਪ੍ਰਟੈਸਟ ਕਰ ਰਿਹਾ ਸੀ ਉਸ ਉੱਪਰ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਜ਼ਖਮੀ ਔਰ ਸ਼ਹੀਦ ਕਰ ਦਿੱਤਾ ਗਿਆ। ਪੰਜਾਬ ਸਰਕਾਰ ਦਾ ਵਿੱਚ ਕੀ ਪੰਜਾਬ ਸਰਕਾਰ ਜਿਹੜੀ ਵਿਚੋਲਗੀ ਜਿਹੜੀ ਨਿਭਾਈ ਜਾਂਦੀ ਆ ਉਹਨੇ ਉਹਨਾਂ ਨੇ ਤਾਂ ਜਿਹੜਾ ਨਾ ਇਹ ਇਹਨਾਂ ਨੂੰ ਸਾਡੇ ਕਿਸਾਨਾਂ ਨੂੰ ਬੈਠਾ ਸ਼ਾਂਤਮਈ ਤਰੀਕੇ ਨਾਲ ਜੇ ਉਹ ਚੰਗੀ ਤਰ੍ਹਾਂ ਰੋਲ ਨਿਭਾਉਣਾ ਚਾਹੁੰਦੀ ਹੁੰਦੀ ਤਾਂ ਅੱਜ ਜਿਹੜਾ ਸੀ ਇਹ ਨੌਬਤ ਨਹੀਂ ਸੀ ਆਉਣੀ ਨਾ ਸਾਡੇ ਕਿਸਾਨ ਸ਼ਹੀਦ ਹੋਣੇ ਸੀ ਔਰ ਨਾ ਸਾਡੇ ਕਿਸਾਨ ਜ਼ਖਮੀ ਹੋਣੇ ਸੀ ਜੇ ਉਹਨਾਂ ਦਾ ਰੋਲ ਚੰਗੀ ਤਰ੍ਹਾਂ ਨਿਭਾਇਆ ਹੁੰਦਾ ਤਾਂ। ਜੀ ਅਸੀਂ ਅਸੀਂ ਜੀ ਸਾਡਾ ਉਹਨਾਂ ਦੇ ਨਾਲ ਪੂਰਾ ਸਮਰਥਨ ਆ ਜਦੋਂ ਵੀ ਜੇ ਇਹ ਪਟਾਇਤ ਅਸੀਂ ਅਸੀਂ ਤਿੰਨ ਦਿਨ ਅੱਜ ਅੱਜ ਬੈਠੇ ਆ ਵੀ ਭਾਜਪੀ ਦੇ ਜਿਹੜੇ ਵੱਡੇ ਆਗੂ ਆ ਉਹਨਾਂ ਦੇ ਘਰ ਘੇਰੇ ਹੋਏ ਆ ਉਸ ਤੋਂ ਬਾਅਦ ਜੋ ਵੀ ਸੰਯੁਕਤ ਮੋਰਚੇ ਵੱਲੋਂ ਫੈਸਲਾ ਆਊਗਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਔਰ ਉਹਨਾਂ ਕਿਸਾਨਾਂ ਦੀ ਪਿੱਠ ਦੇ ਮਗਰ ਜਾ ਕੇ ਖੜਾਂਗੇ ਔਰ ਲੜਾਂਗੇ ਅਤੇ ਔਰ ਆਪਦੇ ਹੱਕ ਲੈ ਕੇ ਮੁੜਾਂਗੇ ਮੈਂ ਹਰਪ੍ਰੀਤ ਸਿੰਘ ਜ਼ਿਲ੍ਹਾ ਮੀਤ ਪ੍ਰਧਾਨ ਫਿਰੋਜ਼ਪੁਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ 21 ਤਰੀਕ ਨੂੰ ਜਿਹੜਾ ਖਨੌਰੀ ਬਾਰਡਰ ਤੇ ਜਿਹੜਾ ਖੱਟੜ ਸਰਕਾਰ ਦਾ ਕਿਸਾਨ ਵਿਰੋਧੀ ਚਿਹਰਾ ਨੰਗਾ ਹੋਇਆ ਹੈ ਜਿਨ੍ਹਾਂ ਨੇ ਗੋਲੀਆਂ ਮਾਰ ਕੇ ਜਿਹੜਾ ਸਾਡਾ ਨੌਜਵਾਨ ਜਿਹੜਾ ਕਿਸਾਨ ਸੀਗਾ ਸੁਭਕਰਨ ਸਿੰਘ ਉਹਨੂੰ ਸ਼ਹੀਦ ਕਰ ਦਿੱਤਾ ਤੇ ਬਹੁਤ ਸਾਰੇ ਜਿਹੜੇ ਆ ਕਿਸਾਨ ਆ ਬਜ਼ੁਰਗ ਨੌਜਵਾਨ ਜਿਨ੍ਹਾਂ ਨੂੰ ਜਿਹੜਾ ਜ਼ਖਮੀ ਕਰ ਦਿੱਤਾ ਗਿਆ ਉਸ ਤੇ ਜਿਹੜੀ ਹੈ ਸ਼ਹੀਦੀ ਦੇ ਸੰਬੰਧ ਵਿੱਚ ਅੱਜ 22 ਫਰਵਰੀ ਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸੱਦੇ ਤੇ ਜਿਹੜਾ ਇਹ ਰੋਸ ਪ੍ਰਦਰਸ਼ਨ ਦਾ ਸੱਦਾ ਦਿੱਤਾ ਸੀ ਅਸੀਂ ਜੀਰਾ ਦੇ ਵਿੱਚ ਜਿਹੜਾ ਇਸ ਟਾਈਮ ਜਿਹੜਾ ਉਸ ਦੀ ਜਿਹੜੀ ਹੈ ਸ਼ਹੀਦੀ ਦੇ ਉੱਤੇ ਅਫਸੋਸ ਜ਼ਾਹਰ ਕਰਦੇ ਆਂ ਦੀ ਸਰਕਾਰ ਦੀ ਇਸ ਕਾਰਵਾਈ ਦੀ ਜਿਹੜੀ ਆ ਨਖੇਦੀ ਕਰਦੇ ਆ ਜੀ ਹਰਮਜੀਤ ਸਿੰਘ ਬਰਾੜ ਮੈਂ ਜੀਦੇ ਤੋਂ ਇਹ ਸਾਰਿਆਂ ਨੂੰ ਬੇਨਤੀ ਕਰਨੀ ਚਾਹਣਾ ਹੈ ਜਿਹੜੀਆਂ ਅੱਜ ਕਿਸਾਨ ਜਥੇਬੰਦੀਆਂ ਪੰਜਾਬ ਤੋਂ ਦੁਨੀਆਂ ਹੋਈਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਗਈਆਂ ਨੇ ਉਹਨਾਂ ਦਾ ਕੋਈ ਉੱਥੇ ਪਹੁੰਚਣ ਦਾ ਜਿਹੜਾ ਸ਼ੌਕ ਨਹੀਂ ਹੈਗਾ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਕਿਸਾਨੀ ਜਿਹੜੀ ਆ ਪਹਿਲਾਂ ਹੀ ਬਹੁਤ ਘਟੇ ਜਾ ਰਹੀ ਹੈ ਜਿਹੜੀਆਂ ਫਸਲਾਂ ਦੇ ਜਿਹੜੇ ਐਮਐਸਪੀ ਜਿਹੜੀਆਂ ਹੈਗੀਆਂ ਉਹ ਬਹੁਤ ਘਟ ਨੇ ਫਸਲਾਂ ਦੇ ਜਿਹੜੇ ਮੁੱਲ ਜਿਹੜੇ ਬਹੁਤ ਘਟ ਨੇ ਜਿਹੜੀ ਲਾਗਤ ਖਰਚਾ ਹੈਗਾ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਇਹੀ ਮੰਗਾ ਹੱਕੀ ਮੰਗਾ ਦੇ ਲਈ ਜਿਹੜੇ ਕਿਸਾਨ ਹੈ ਪੰਜਾਬ ਚੋਂ ਜਾਂ ਆਲ ਇੰਡੀਆ ਦੇ ਵਿੱਚੋਂ ਦਿੱਲੀ ਵੱਲ ਨੂੰ ਕੂਚ ਕਰਨ ਚਾਹੁੰਦੇ ਨੇ ਜਾ ਰਹੇ ਨੇ ਉਹ ਸੈਂਟਰ ਗਵਰਨਮੈਂਟ ਨੂੰ ਸਰਕਾਰ ਨੂੰ ਦੱਸਣਾ ਚਾਹੁੰਦੇ ਨੇ ਕਿ ਸਾਡੀਆਂ ਜਿਹੜੀਆਂ ਮਜਬੂਰੀਆਂ ਨੇ ਤੇ ਸਾਨੂੰ ਫਸਲਾਂ ਦੇ ਜਿਹੜੇ ਆ ਉੱਚਤ ਜਿਹੜੇ ਆ ਮੁੱਲ ਦਿੱਤੇ ਜਾਣ ਤੇ ਸਾਨੂੰ ਇਸ ਗੱਲ ਦੀ ਗਾਰੰਟੀ ਦਿੱਤੀ ਜਾਵੇ ਜਿਹੜੀਆਂ ਅਸੀਂ ਫਸਲਾਂ ਬੀਜ ਰਹੇ ਆ ਵੀ ਉਹਨਾਂ ਨੂੰ ਸਰਕਾਰ ਚੁੱਕੇ ਤੇ ਸਾਨੂੰ ਉਹਦਾ ਬੰਦਾ ਮੁਆਵਜ਼ਾ ਦੇਵੇ ਤੇ ਮੈਂ ਤੇ ਸਾਰੀ ਪੰਜਾਬ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਕਿਸਾਨਾਂ ਨੂੰ ਜਿਹੜੇ ਇਹਨਾਂ ਦੇ ਬੰਦੇ ਹੱਕ ਦਿੱਤੇ ਜਾਣ ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ ਇਹ ਗੈਰ ਸੰਵਿਧਾਨਕ ਨਹੀਂ ਇਹ ਕਾਨੂੰਨ ਦੇ ਅਧੀਨ ਜੋ ਸਾਡਾ ਭਾਰਤੀ ਸੰਵਿਧਾਨ ਹੈ ਭਾਰਤੀ ਸੰਵਿਧਾਨ ਜਿਹੜੇ ਡਾਕਟਰ ਅੰਬੇਦਕਰ ਜੀ ਤੇ ਉਹਨਾਂ ਦੇ ਨਾਲ 248 ਮੈਂਪ ਨਾਲ ਸੰਵਿਧਾਨ ਘੜਿਆ ਸੀਗਾ ਉਹਨਾਂ ਦੇ ਤਹਿਤੀ ਇਹ ਗੱਲਾਂ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ ਇਹ ਬੇਨਤੀ ਕਰਾਂਗੇ ਸੈਂਟਰ ਗਵਰਨਮੈਂਟ ਨੂੰ ਕਿ ਵੱਧ ਤੋਂ ਵੱਧ ਛੇਤੀ ਇਸ ਗੱਲ ਵੱਲ ਧਿਆਨ ਦੇਵੇ ਕਸਾਨਾਂ ਦੇ ਵਿੱਚ ਜਿਹੜਾ ਹੁਣ ਰੋਜ਼ ਪੈਦਾ ਹੋ ਚੁੱਕਾ ਇੱਕ ਨੌਜਵਾਨ ਜਿਹੜਾ ਤਿੰਨਾਂ ਭੈਣਾਂ ਦਾ ਭਰਾ ਸੀਗਾ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਉਹ ਨੌਜਵਾਨ ਜਿਹਨੇ ਆਪਣੀਆਂ ਭੈਣਾਂ ਦੇ ਨਾਲ ਖੜਾ ਹੋਣਾ ਸੀਗਾ ਉਹਨਾਂ ਦੀਆਂ ਸ਼ਾਦੀਆਂ ਕਰਨੀਆਂ ਸੀਗੀਆਂ ਉਹਨਾਂ ਤੇ ਕਤਲਿਆਨ ਕਰ ਦਿੱਤਾ ਗਿਆ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਕਤਲਿਆਨ ਦੇ ਮੁਕੱਦਮੇ ਦਰਜ ਕਰਨੇ ਚਾਹੀਦੇ ਆ ਔਰ ਸੈਂਟਰ ਗਵਰਨਮੈਂਟ ਨੂੰ ਅਪੀਲ ਹੈ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੂੰ ਛੇਤੀ ਛੇਤੀ ਮੰਗ ਲੈ। ਥੈਂਕ ਯੂ। ਦੱਸਦੀ ਕਿ ਬੀਤੀ ਕਾਲਿਲਖਨੋਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਜਿਸ ਤੋਂ ਬਾਅਦ ਹੁਣ ਕਿਸਾਨਾਂ ਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਇਸੇ ਨਾਲ ਹੀ ਮੰਗ ਕੀਤੀ ਜਾ ਰਹੀ ਹੈ ਕਿ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਉਸ ਨੂੰ 1 ਕਰੋੜ ਰੁਪਇਆ ਉਹਨਾਂ ਦੇ ਪਰਿਵਾਰ ਨੂੰ ਮਦਦ ਦੇ ਤੌਰ ਤੇ ਦਿੱਤਾ ਜਾਵੇ। ਫਰੋਜਪੁਰ ਤੋਂ ਫਰਮਜਿਸ ਖੜਨਾ ਪੰਜਾਬੀ ਲੋਕ ਚੈਨਲ